ਅੱਜ ਇਸ ਗੱਲ ਲਈ ਇਕੱਠੇ ਹੋਏ ਹਾਂ, ਤੁਹਾਨੂੰ ਇਸ ਗੱਲ ਲਈ ਬੁਲਾਇਆ ਅੱਜ ਜੀ, ਕਿਉਂ ਇੱਥੇ ਸੀਵਰੇਜ ਤੇ ਪਾਣੀ ਦੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ। ਬਹੁਤ ਵੱਡੀ ਦਿੱਕਤ ਆਪਾਂ ਨੂੰ ਸ਼ਹਿਰ ਨਿਵਾਸੀਆਂ ਨੂੰ ਆਈ ਵੀ ਹੈ। ਇਸ ਗੱਲ ਕਰਕੇ ਆਪਾਂ ਅੱਜ ਇਕੱਠੇ ਹੋਏ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਵੀ ਜੋ ਕਾਫੀ ਦਿਨਾਂ ਤੋਂ, ਕਾਫੀ ਟਾਈਮ ਤੋਂ ਸਮੱਸਿਆ ਹੱਲ ਨਹੀਂ ਹੋ ਰਹੀ ਆਪਣੀ। ਅਸੀਂ ਪਿਛਲੇ ਮੇਰੇ ਖਿਆਲ ਨਾਲ 1 ਸਾਲ ਪਹਿਲਾਂ, 9-10 ਮਹੀਨੇ ਪਹਿਲਾਂ ਕਹਿ ਲਓ ਵੀ ਅਸੀਂ ਚੰਡੀਗੜ੍ਹ ਜਾ ਕੇ ਆਏ ਸੀ ਵੀ ਸਾਡਾ ਸੀਵਰੇਜ ਸਿਸਟਮ ਖਰਾਬ ਹੈ ਜੀ, ਇਹਦਾ ਮਸਲਾ ਹੱਲ ਕਰਾ ਦਿਓ। ਉਹ ਕਹਿੰਦੇ ਵੀ ਤੁਹਾਡੇ ਕੋਲ ਪੈਸੇ ਹੈਗੇ ਆ ਕਿ ਨਹੀਂ ਹੈਗੇ? ਅਸੀਂ ਕਿਹਾ ਵੀ ਪੈਸੇ ਅਸੀਂ ਟੈਂਡਰ ਮਤਾ ਪਾ ਚੁੱਕੇ ਆ, ਟੈਂਡਰ ਲਾਉਣ ਦੀ ਤਿਆਰੀ ਕਰ ਰਹੇ ਹਾਂ। ਪਰ ਕੁਝ ਬੰਦੇ ਜਿਹੜੇ ਵੀ ਅਫਸਰ ਲਾਏ ਹੁੰਦੇ ਆ, ਉਹਨਾਂ ਦਾ ਕੰਮ ਹੁੰਦਾ ਹੈ ਜਾਂ ਪੋਲੀਟੀਕਲ ਲੀਡਰ ਆਪਦੇ ਤੌਰ ਤੇ ਪਾਸ ਕਰਵਾ ਲੈਂਦੇ ਆ, ਪਰ ਕਿਸੇ ਨੇ ਕੋਈ ਸਾਰ ਸਾਡੀ ਨਹੀਂ ਲਈ। ਅਸੀਂ ਤੁਹਾਨੂੰ ਮੈਂ ਇਸ ਗੱਲ ਲਈ ਅੱਜ ਕੀਤਾ ਹੈ ਵੀ ਮੈਨੂੰ ਕਹਿੰਦੇ ਵੀ ਲੋਕ ਜਿਹੜੇ ਨਵੇਂ ਨਵੇਂ ਆਗੂ ਜਾਂ ਕਹਿ ਲਓ ਵੀ ਬਣੇ ਹੋਏ ਹੈ, ਵੀ ਆਪਦੇ ਆਪ ਨੂੰ ਆਪ ਦੇ ਆਗੂ ਕਹਾਉਂਦੇ ਆ, ਉਹ ਕਹਿ ਰਹੇ ਆ ਵੀ ਇਹ ਪੈਸੇ ਨਹੀਂ ਲਾ ਰਹੇ। ਪੈਸੇ ਸਾਡੇ ਕੋਲ ਪਏ ਹੈ। ਟਾਈਡ ਫੰਡ ਜੋ ਪਿਆ ਹੈ ਸਾਡੇ ਕੋਲ, ਉਹ ਟਾਈਡ ਫੰਡ ਇਹ ਹੁੰਦਾ ਹੈ ਵੀ ਸੈਂਟਰ ਗਵਰਨਮੈਂਟ ਪੰਜਾਬ ਗਵਰਨਮੈਂਟ ਨੂੰ ਭੇਜਦੀ ਹੈ, ਆਪਦੀਆਂ ਆਪਦੀਆਂ ਕਮੇਟੀਆਂ ਨੂੰ ਫੰਡ ਦੇ ਦਿੱਤਾ ਜਾਵੇ। ਸਾਡਾ ਉਹ ਜੋ ਹੱਕ ਹੈ ਉਹ ਸਾਨੂੰ ਮਿਲ ਜਾਂਦਾ ਹੈ ਵੀ ਆਹ ਤੁਹਾਡੇ ਹਿੱਸੇ ਚ ਆਉਂਦਾ ਹੈ ਇੰਨਾ ਟਾਈਡ ਫੰਡ, ਉਹ ਸਾਨੂੰ ਮਿਲ ਜਾਂਦਾ ਹੈ ਵੀ ਉਹ ਅਸੀਂ ਸੀਵਰੇਜ ਤੇ ਪਾਣੀ ਦੀ ਸਮੱਸਿਆ ਜਾਂ ਸਵੱਛ ਭਾਰਤ ਦੇ ਤਹਿਤ ਵੀ ਸਫਾਈ ਦੇ ਤਹਿਤ ਉਹ ਅਸੀਂ ਉਸ ਗੱਲ ਲਈ ਅਸੀਂ ਲਗਾ ਸਕਦੇ ਹਾਂ। Not even we Punjab government ਨੇ ਸਾਨੂੰ ਕੋਈ ਡਾਇਰੈਕਟ ਫੰਡ ਦਿੱਤਾ ਹੋਵੇ, ਸਾਡੇ ਕੋਲੋਂ ਕੋਈ ਫੰਡ ਨਹੀਂ। ਸਾਨੂੰ ਅੱਜ ਤੱਕ ਅੱਜ ਤੱਕ ਕੋਈ ਫੰਡ ਨਹੀਂ ਗਿੱਦੜਬਾਹਾ ਨਗਰ ਕੌਂਸਲ ਨੂੰ ਆਇਆ ਅਜੇ ਤੱਕ।
2 ਸਾਲਾਂ ਦੀ ਫੰਡ ਜੀ?
ਪਰੇਸ਼ਾਨੀ ਬਹੁਤ ਵੱਡੀ ਬਣ ਚੁੱਕੀ ਹੈ। ਅੱਜ ਤੁਹਾਨੂੰ ਬੁਲਾਉਣ ਦਾ ਮਕਸਦ ਤੁਹਾਡੀ ਪ੍ਰੈਸ ਦੇ ਥਰੂ, ਤੁਹਾਡੇ ਕੈਮਰੇ ਦੀ ਅੱਖ ਜਿਹੜੀ ਹੈਗੀ ਹੈ, ਉਹ ਲੋਕਾਂ ਨੂੰ ਸੱਚਾਈ ਦਿਖਾਉਣ ਲਈ ਅਸੀਂ ਇੱਥੇ ਅੱਜ ਇਕੱਠੇ ਹੋਏ ਹਾਂ। ਤੁਹਾਨੂੰ ਬੁਲਾਇਆ ਹੈ ਵੀ ਕੀ ਸੱਚਾਈ ਹੈ, ਅਸੀਂ ਤੁਹਾਡੇ ਸਾਹਮਣੇ ਮੈਂ ਬਿਆਨ ਕਰਨਾ ਚਾਹੁੰਦਾ ਵੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੀ ਸੱਚਾਈ ਹੈ।
ਪ੍ਰਧਾਨ ਜੀ, ਇਹ ਇੱਕ ਤੁਹਾਡਾ ਸਟੰਟ ਆ ਜਿਮਨੀ ਚੋਣਾਂ ਨੂੰ ਲੈ ਕੇ। 2 ਸਾਲਾਂ ਦਾ ਜਦੋਂ ਤੁਹਾਨੂੰ ਪੰਜਾਬ ਗਵਰਨਮੈਂਟ ਨੇ ਕੋਈ ਫੰਡ ਨਹੀਂ ਦਿੱਤਾ, ਤੁਸੀਂ ਚੁੱਪ ਕਿਉਂ ਸੀ? ਮੰਡੀ ਦੇ ਪ੍ਰਧਾਨ ਹੋਣ ਦੇ ਨਾਤੇ 15 ਐਮਸੀ ਤੁਹਾਡੇ ਨਾਲ ਆ, ਹੁਣ ਸਟੰਟ ਕਿਉਂ?
ਅਸੀਂ ਕੋਈ ਸਟੰਟਬਾਜ਼ੀ ਨਹੀਂ ਕਰਦੇ ਜਿੰਦਲ ਸਾਹਿਬ, ਨਾ ਜ਼ਿੰਦਗੀ 'ਚ ਕਰਨੀ ਹੈ, ਕਿਉਂ ਲੋਕਾਂ ਦਾ ਬਣਾਇਆ ਹੋਇਆ ਮੈਂ ਪ੍ਰਧਾਨ ਹੈ, ਸੇਵਾਦਾਰ ਹੈ ਮੈਂ ਲੋਕਾਂ ਦਾ ਬਣਾਇਆ ਹੋਇਆ, ਨਾਟ ਮੈਂ ਸਟੰਟਿੰਗ ਕਰਨੀ ਹੈ ਇੱਥੇ, ਸਟੰਟ ਕਰਨ ਲਈ ਨਹੀਂ ਬੈਠਾ, ਸੇਵਾਦਾਰ ਹੈ, ਲੋਕਾਂ ਨੂੰ ਜਵਾਬਦੇਹ ਹੈ, ਲੋਕਾਂ ਲਈ ਕੰਮ ਕਰਨਾ, ਲੋਕਾਂ ਲਈ ਮਰਨਾ, ਨਾ ਕਿ ਸਟੰਟ ਕਰੂੰਗਾ ਮੈਂ।
2 ਸਾਲਾਂ ਦੇ ਵਿੱਚ ਕਿਉਂ ਨਹੀਂ ਤੁਸੀਂ ਬੋਲੇ?
ਮੈਂ ਤੁਹਾਨੂੰ ਦੱਸਦਾ ਜੀ, ਦੱਸਦਾ ਮੈਂ ਤੁਹਾਨੂੰ, ਇਸ ਗੱਲ ਤੇ ਆਉਣਾ ਮੈਂ। 27/6/2023 ਦਾ ਮਤਾ ਪਾਇਆ, 13 ਮਹੀਨੇ ਹੋ ਗਏ ਜੀ ਮੈਨੂੰ ਮਗਰ ਤੁਰੇ ਫਿਰਦੇ ਨੂੰ, ਮੇਰਾ ਟੈਂਡਰ ਲਗਾ ਦਿੱਤਾ ਜਾਵੇ। 27/6/2023 ਮਗਰ ਤੁਰੇ ਫਿਰਦੇ ਹਾਂ ਅਸੀਂ ਵੀ ਸਾਡਾ ਪਾਸ ਕਰ ਦਿੱਤਾ ਜਾਵੇ। ਕਿਉਂ ਨਹੀਂ ਹੁੰਦਾਗਾ? ਇਹ ਪੜਤਾਲ ਤੁਸੀਂ ਵੀ ਕਰਾ ਲਿਓ, ਪੁੱਛ ਲਿਓ ਅਧਿਕਾਰੀਆਂ ਨੂੰ, ਡੀਸੀ ਸਾਹਿਬ ਨੂੰ ਪੁੱਛ ਲਿਓ ਵੀ ਕਿਉਂ ਨਹੀਂ ਹੋਇਆ। ਜੇ ਉਹਨਾਂ ਨੂੰ ਜਾ ਕੇ ਕਿਹਾ ਵੀ ਸਾਡਾ ਕਿਉਂ ਨਹੀਂ ਹੁੰਦਾ ਪਿਆ, ਉਹਨਾਂ ਨੇ ਕੀ ਕਾਰਵਾਈ ਕੀਤੀ, ਕਿਉਂ ਨਹੀਂ ਕਾਰਵਾਈ ਕੀਤੀ, ਤੁਸੀਂ ਪੁੱਛਿਓ। ਜੇ ਸਾਡੇ 'ਚ
ਫਿਰ ਤੁਸੀਂ ਮੀਡੀਆ ਨੂੰ ਕਿਉਂ ਨਹੀਂ ਬੁਲਾਇਆ ਜੀ? ਜਦੋਂ 13 2 ਸਾਲਾਂ ਤੋਂ ਤੁਸੀਂ ਇਸ ਤਰ੍ਹਾਂ ਖੱਜਲ ਖਰਾਬ ਹੋ ਰਹੇ ਹੋ, ਮੰਡੀ ਸਾਰੀ ਡੁੱਬੀ ਜਾਂਦੀ ਹੈ, ਤੇ ਤੁਸੀਂ ਹੁਣ ਜਿਮਨੀ ਚੋਣਾਂ ਨੂੰ ਲੈ ਕੇ ਹੀ ਕਿਉਂ ਪ੍ਰੈਸ ਕਾਨਫਰੰਸ ਕੀਤੀ?
ਇਹ ਜਿਮਨੀ ਚੋਣਾਂ ਦੀ ਗੱਲ ਮੈਂ ਤੁਹਾਨੂੰ ਦੱਸਦਾ ਜੀ, ਜਦੋਂ ਅਸੀਂ ਟੈਂਡਰ ਲਗਾਇਆ, 22 ਲੱਖ ਦਾ ਟੈਂਡਰ ਲਗਾ ਚੁੱਕੇ ਹਾਂ ਮੰਨ ਲਓ ਇੱਕ ਵਿੱਚੋਂ ਪਾੜ ਕੇ, 82 ਲੱਖ ਦਾ ਟੈਂਡਰ ਹੋਰ ਸੀਗਾ ਜਿਹੜਾ ਸਾਡਾ ਪਾਸ ਹੋ ਚੁੱਕਿਆ ਸੀਗਾ, ਬਿੱਡ ਪੈ ਚੁੱਕੀ ਸੀਗੀ, ਲੋਕਾਂ ਨੇ ਟੈਂਡਰ ਪਾ ਚੁੱਕੇ ਸੀ, ਅਸੀਂ ਖੋਲ੍ਹਣਾ ਚਾਹੁੰਦੇ ਸੀਗੇ ਤੇ ਪਰ ਸਾਨੂੰ ਕਿਹਾ ਗਿਆ ਵੀ ਇਹ ਤੁਸੀਂ ਨਹੀਂ ਖੋਲ੍ਹ ਸਕਦੇ। ਸਾਡਾ ਟੈਂਡਰ ਕੈਂਸਲ ਕਰ ਦਿੱਤਾ ਗਿਆ, ਸਾਨੂੰ ਦੁਬਾਰਾ ਫੇਰ ਉਸੇ ਥਾਂ ਤੇ ਖੜਾ ਦਿੱਤਾ ਗਿਆ, ਦੁਬਾਰਾ ਫੇਰ 101 ਕਰੋੜ 14 ਲੱਖ ਤੇ ਸਾਨੂੰ ਫੇਰ ਲਿਆਂਦਾ। ਹੁਣ ਫੇਰ ਅਸੀਂ ਪ੍ਰਵਾਨਗੀਆਂ ਲੈ ਕੇ ਫੇਰ ਟੈਂਡਰ ਲਗਾਇਆ।
ਇੱਕ ਸਾਲ ਪਹਿਲਾਂ ਤੁਸੀਂ ਆਪਣੇ ਸਰਕਲ ਰੋਡ ਦੇ ਉੱਪਰ ਇੱਕ ਬੋਰ ਕੀਤੇ ਸੀਗੇ ਵੀ ਸਾਰਾ ਪਾਣੀ ਉੱਥੇ ਚਲਾ ਜਾਊ, ਉਹ ਪੈਸਾ ਸਾਰੇ ਦਾ ਸਾਰਾ ਖਰਾਬ ਹੋ ਗਿਆ, ਕੀ ਕਾਰਨ ਹੋਇਆ ਜੀ ਉਹਦਾ?
ਇਹ ਤੁਸੀਂ ਕਹਿ ਸਕਦੇ ਹੋ ਜੀ ਜਿਹੜੇ ਬੰਦਿਆਂ ਨੇ ਤਿਆਰ ਕਰਵਾਇਆ, ਸਾਡੇ ਜੇਈ ਜਾਂ ਕਿਸੇ ਹੋਰ ਵੱਡੇ ਅਫਸਰਾਂ ਨੇ, ਜੋ ਵੀ ਉਹਨਾਂ ਦੀ ਦੇਖ ਰੇਖ 'ਚ ਤਿਆਰ ਹੋਇਆ, ਸਾਨੂੰ ਪੂਰੀ ਤਰ੍ਹਾਂ ਉਸ ਬਾਰੇ ਜਿਸ ਤਰੀਕੇ ਨਾਲ ਉਹ ਬਣਨਾ ਚਾਹੀਦਾ ਸੀ ਨਹੀਂ ਬਣਿਆ ਉਹ।
ਉਦੋਂ ਤਾਂ ਤੁਸੀਂ ਕਹਿ ਰਹੇ ਸੀ ਮੈਂ ਕਰਵਾ ਰਿਹਾ ਜੀ ਇਹ ਕੰਮ, ਤਾਂ ਕਿ ਸਾਰਾ ਪਾਣੀ ਹੈ ਜਿਹੜਾ ਉਹਨਾਂ ਹੋਲ ਦੇ ਵਿੱਚ ਚਲਾ ਜਾਊਗਾ।
ਹਾਂ, ਮੈਂ ਇੱਕ ਨਹੀਂ ਜੀ, ਮੈਂ ਕਹਿੰਦਾ ਸੀਗਾ ਵੀ ਉਹ ਥਾਂ ਥਾਂ ਤੇ ਬਣ ਜਾਣ, ਲੋਕਾਂ ਨੂੰ ਦਿੱਕਤ ਜਿਹੜੀ ਆ ਰਹੀ ਹੈ। ਆ ਤੁਸੀਂ ਆ ਦੇਖ ਲਓ, 1/8/2022 ਦਾ ਪਾਇਆ ਗਿਆ, ਪਰ ਉਸ ਦੀ ਕੋਈ ਸਾਨੂੰ ਪ੍ਰਵਾਨਗੀ ਨਹੀਂ ਮਿਲੀ। ਇੱਕ ਆਪਦੇ ਤੌਰ ਤੇ ਮੈਂ ਕਿਹਾ ਕੋਈ ਸੈਂਪਲ ਬੇਸ ਤੇ ਕਰਕੇ ਦੇਖ ਲਈਏ, ਪਰ ਉਹ ਸਹੀ ਤਰੀਕੇ ਨਾਲ ਨਹੀਂ ਬਣਿਆ, ਉਹ ਤਾਂ ਕਰਕੇ ਬੰਦ ਕਰਨਾ ਪਿਆ।
ਪ੍ਰਧਾਨ ਜੀ, ਜਿੰਨੇ ਵੀ ਲੀਡਰ ਇੱਕ ਦੂਜੇ ਤੇ ਥੋਪੀ ਜਾ ਰਹੇ ਆ, ਮੰਡੀਆਂ ਤਾਂ ਉੱਥੇ ਹੀ ਭੁਗਤਦੇ ਆ ਰਹੇ ਨੇ। ਸਮੈਲ ਤਾਂ ਮੰਡੀਆਂ ਦੇ ਜਿਹੜਾ ਵੀ ਲੀਡਰ ਆਉਂਦਾ ਉਹ ਕਹਿੰਦਾ ਇਹਨਾਂ ਨੇ ਆਹ ਕਰਤਾ, ਉਹਨਾਂ ਨੇ ਇਹ ਕਰਤਾ। ਇਹ ਕਿੱਥੋਂ ਤੱਕ ਜਾਇਜ਼ ਹੈ ਜੀ ਗੱਲ?
ਬਿਲਕੁਲ ਜੀ, ਇਹ ਤੁਹਾਡੀ ਗੱਲ ਜਾਇਜ਼ ਹੈ ਜੀ ਵੀ ਲੋਕਾਂ ਨੂੰ ਤਾਂ ਪਰੇਸ਼ਾਨੀ ਹੈ ਨਾ ਜੀ, ਲੋਕ ਤਾਂ ਇਸ ਗੱਲ ਨੂੰ ਸੰਤਾਪ ਭੋਗ ਰਹੇ ਹੈ ਨਾ, ਬਿਮਾਰੀਆਂ ਬਣ ਰਹੀਆਂ ਨਾ। ਯਾਰ ਕੋਈ ਕਰਾ ਲਓ ਯਾਰ ਕੰਮ, ਇਹ ਕੋਈ ਮੇਰਾ ਪਰਸਨਲ ਕੰਮ ਹੈ ਕਿ ਤੁਹਾਡਾ ਪਰਸਨਲ ਕੰਮ ਹੈ? ਕਿਸੇ ਦਾ ਨਹੀਂ, ਇਹ ਲੋਕਾਂ ਦਾ ਕੰਮ ਹੈ। ਕੋਈ ਕਰਵਾ ਲਓ ਕਰਕੇ ਆਪਦਾ ਵੀ ਆਪਾਂ ਮਸਲਾ ਹੱਲ ਕਰਵਾ ਦਈਏ ਲੋਕਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰੇ ਆਪਾਂ ਆਪ ਨੂੰ ਬਿਮਾਰੀਆਂ ਤੋਂ ਤਾਂ ਬਚਾ ਲਈਏ। ਪਰ ਹੁਣ ਜਿਮਨੀ ਚੋਣ ਕਰਕੇ ਲੋਕ ਆਗੂ ਬਣ ਰਹੇ ਹੈ। ਜਿਮਨੀ ਚੋਣ ਕਰਕੇ, ਤੁਸੀਂ ਜਿੰਦਲ ਸਾਹਿਬ ਗੱਲ ਕੀਤੀ ਹੈ ਜਿਮਨੀ ਚੋਣ ਦੀ, ਜਿਮਨੀ ਚੋਣ ਕਰਕੇ।
ਨਹੀਂ, ਹੁਣ ਛੱਪੜ ਦੇ ਗਵਾਹ ਜਿਹੜੇ ਡੱਡੂ ਆ, ਉਹਨਾਂ ਬਾਰੇ ਦੱਸੋ ਜੀ। ਛੱਪੜ ਦੇ ਗਵਾਹ ਡੱਡੂ ਕਿਹੜੇ ਕਿਹੜੇ ਆ ਜੀ? ਤੁਸੀਂ ਵੀ ਹੁਣ ਆ ਕੇ ਆਪਦਾ ਕੰਮ ਸ਼ੁਰੂ ਕੀਤਾ ਜੀ ਤੇ ਤੁਸੀਂ ਕਹਿ ਰਹੇ ਹੋ ਵੀ ਹੁਣ ਵੀ
ਨਹੀਂ, ਅਸੀਂ ਤਾਂ ਜੀ ਪੁਰਾਣਾ ਕਰ ਰਹੇ ਹਾਂ ਜੀ, ਅਸੀਂ ਤਾਂ ਬਹੁਤ ਚਿਰ ਦੇ ਤੁਰੇ ਫਿਰਦੇ ਹਾਂ, ਚੰਡੀਗੜ੍ਹ ਵੀ ਜਾ ਕੇ ਆਏ ਹਾਂ।
ਫਿਰ ਛੱਪੜ ਦੇ ਗਵਾਹ ਡੱਡੂ ਕਿਹੜੇ ਬਣ ਗਏ ਜੀ ਜਿਹੜੇ ਐਮਸੀ?
ਤੇ ਹੁਣ ਜੀ ਤੁਸੀਂ ਜਿਨ੍ਹਾਂ ਨੇ ਐਮਸੀ ਸਾਡੇ ਨਾਲ ਹੈ ਜੀ, ਬਿਲਕੁਲ ਨਾਲ ਹੈ ਸਾਡੇ, ਪਰ ਜਿਨ੍ਹਾਂ ਨੇ ਕੰਮ ਕਰਵਾਉਣਾ ਹੁੰਦਾ ਹੈ, ਹਲਕਾ ਇੰਚਾਰਜ ਬਣੇ ਫਿਰਦੇ ਆ, ਮੰਨ ਲਓ ਕੋਈ ਹੋਰ ਲੀਡਰ ਬਣੇ ਫਿਰਦੇ ਆ, ਕਿਉਂ ਨਹੀਂ ਪੁੱਛਦੇ ਆਪਦੇ ਈਓ ਸਾਹਿਬ ਨੂੰ ਜਾਂ ਕੋਈ ਆਪਣੇ ਡੀਸੀ ਸਾਹਿਬ ਨੂੰ ਵੀ ਇਹ ਸਾਡੇ ਕੰਮ ਕਿਉਂ ਨਹੀਂ ਹੁੰਦੇ ਪਏ, ਸ਼ਹਿਰ ਦੇ ਕੰਮ ਹੈ ਇਹ, ਮਤੇ ਪਾਸ ਕਰ ਕਰਕੇ ਤੁਹਾਡੇ ਕੋਲ ਆ ਰਹੇ ਆ, ਕਿਉਂ ਨਹੀਂ ਪਾਸ ਹੁੰਦੇ?
ਐਮਸੀ ਤਾਂ ਸਾਰੇ ਤੁਹਾਡੇ ਨਾਲ ਆ ਜੀ, ਫਿਰ ਕਿਹੜੇ?
ਕਰਵਾ ਲੈਣ ਆਪਦਾ ਇੱਜ਼ਤ, ਉਹ ਬਣਾ ਲੈਂਦੇ ਆਪਦੇ ਨੰਬਰ।
ਆਪਣੇ ਰਾਜਾ ਵੜਿੰਗ ਜੀ ਐਮਐਲਏ ਰਹੇ ਆ, ਹੁਣ ਐਮਪੀ ਬਣੇ ਆ ਜੀ, ਉਹਨਾਂ ਤੋਂ ਨਹੀਂ ਕਰਵਾ ਸਕੇ ਜੀ ਤੁਸੀਂ, ਉਹ ਕੀ ਕਾਰਨ ਰਿਹਾ ਜੀ? 2 ਸਾਲ ਆਪਾਂ ਖੱਜਲ ਖਰਾਬ ਹੁੰਦੇ ਆ ਰਹੇ ਹਾਂ।
ਦੇਖੋ ਜੀ, ਅਸੀਂ ਟੈਲੀਫੋਨ ਕਰਵਾ ਕੇ ਵੜਿੰਗ ਸਾਹਿਬ ਨੂੰ ਮਿਲਦੇ ਰਹੇ ਹਾਂ, ਵੜਿੰਗ ਸਾਹਿਬ ਕਰਕੇ ਹੀ ਮਿਲਦੇ ਰਹੇ ਹਾਂ ਜੀ। ਸਾਨੂੰ ਕੌਣ, ਉਹ ਤਾਂ ਤੁਹਾਨੂੰ ਪਤਾ ਸਰਕਾਰਾਂ ਦਾ ਫਰਕ ਹੁੰਦਾ ਜਦੋਂ।
ਮੰਨਦੇ ਹੋ ਵੀ ਸਰਕਾਰਾਂ ਪੱਖਪਾਤ ਕਰਦੀਆਂ, ਫਿਰ ਤੁਹਾਡੀ ਸਰਕਾਰ ਨੇ ਵੀ ਪੱਖਪਾਤ ਕੀਤੇ ਹੋਣਗੇ, ਹੁਣ ਤੁਹਾਡੇ ਨਾਲ ਹੋ ਰਹੇ ਆ।
ਅਸੀਂ ਤਾਂ ਜੀ ਅਸੀਂ ਜੇ ਤੁਸੀਂ ਇਸ ਗੱਲ ਤੇ ਆਉਣਾ ਚਾਹੁੰਦੇ ਆ, ਤੁਸੀਂ 2027 17 ਦੇ ਵਿੱਚ ਸਾਡੀ ਸਰਕਾਰ ਬਣੀ ਸੀਗੀ ਤੇ ਡਿਵੈਲਪਮੈਂਟ ਦੇ ਜਿੰਨੇ ਵੀ ਕੰਮ ਸੀਗੇ, ਇਹ ਤੋਂ ਪਹਿਲਾਂ ਵਾਲਾ ਪ੍ਰਧਾਨ ਅਕਾਲੀ ਦਲ ਦਾ ਸੀ। ਤੁਸੀਂ ਆਪਦਾ ਆਰਟੀਆਈ ਪਾ ਕੇ ਚੈੱਕ ਕਰ ਲਓ ਵੀ ਕਿੰਨੇ ਕਰੋੜਾਂ ਦੇ ਕੰਮ ਹੋਏ ਆ। ਕੋਈ ਪੱਖਪਾਤ ਕੀਤਾ ਸੀ? ਕੋਈ ਪੱਖਪਾਤ ਨਹੀਂ ਕੀਤਾ ਜੀ। ਪ੍ਰਧਾਨਗੀ ਅਕਾਲੀ ਦਲ ਦਾ ਬੰਦਾ ਕਰ, ਪਰ ਹੁਣ ਕਾਂਗਰਸ ਦੀ ਕਮੇਟੀ ਹੈ ਨਾ ਜੀ, ਫਰਕ ਹੋ ਗਿਆ ਨਾ ਜੀ।
ਨਾਲੇ ਤੁਸੀਂ ਕਹਿ ਰਹੇ ਹੋ ਵੀ ਸਰਕਾਰ ਪੱਖਪਾਤ ਕਰਦੀ ਹੈ।
ਉਦੋਂ ਕਮੇਟੀ ਸੀਗੀ ਅਕਾਲੀ ਦਲ ਦੀ, ਪਰ ਅਸੀਂ ਕੋਈ ਫਰਕ ਨਹੀਂ ਕੀਤਾ। ਜਿੰਨਾ ਵੀ ਕੰਮ ਕਰਵਾਇਆ ਉਹਨਾਂ ਦੀ ਰਹਿਨਮਾਈ ਹੇਠ ਹੀ ਹੋਇਆ ਨਾ ਕੰਮ ਸਾਰਾ। ਅਕਾਲੀ ਦਲ ਦੇ ਪ੍ਰਧਾਨ ਦੇ ਥੱਲੇ ਹੀ ਅਸੀਂ ਮਤੇ ਪਾਸ ਕਰਦੇ ਰਹੇ ਹਾਂ।
ਤੇ ਅਸੀਂ ਇੱਕ ਵੀ ਮਤੇ ਨਹੀਂ ਪਾਸ।
ਮਸਲਾ ਹੱਲ ਕਿਵੇਂ ਹੋਊਗਾ ਪ੍ਰਧਾਨ ਜੀ? ਤੁਹਾਡੀ ਸਿਸਟਮ ਦਾ ਮਸਲਾ ਕਿਵੇਂ ਹੱਲ ਹੋਊਗਾ ਇਹ?
ਠੇਕੇਦਾਰ ਤਾਂ ਫਿਰ ਤੁਹਾਡੇ ਹੀ ਸੀ ਜੀ ਉਦੋਂ ਵੀ ਸਾਰੇ ਠੇਕੇਦਾਰ ਫਿਰ ਸਾਰੇ ਤੁਹਾਡੇ ਹੀ ਸੀ ਜੀ, ਮਤੇ ਤਾਂ ਪਾਸ ਹੋਣੀ ਸੀ ਜੀ।
ਸਾਡੇ ਸੀਗੇ ਜੀ, ਇਹ ਆਨਲਾਈਨ ਟੈਂਡਰਿੰਗ ਹੈ ਜੀ, ਨਾਟ ਸਾਡੇ ਟੈਂਡਰਿੰਗ। ਅਸੀਂ ਘਰੇ ਟੈਂਡਰ ਬਣਾਉਨੇ ਆ, ਅਸੀਂ ਕਿਸੇ ਦੇ ਕੋਈ ਠੇਕੇਦਾਰ ਘਰੇ ਬਣਾਉਨੇ ਆ।
ਪ੍ਰਧਾਨ ਜੀ, ਦਾ ਮਸਲਾ ਕੀ ਹੈ? ਹੱਲ ਚਾਹੁੰਦੇ ਮਸਲਾ ਕਿਸ ਤਰ੍ਹਾਂ ਹੱਲ
ਮਸਲਾ ਕਿਵੇਂ ਹੱਲ ਹੋਊਗਾ?
ਮਸਲਾ ਹੱਲ ਲਈ ਬੇਨਤੀ ਕਰ ਰਹੇ ਹਾਂ ਜੀ ਵੀ ਜਿੰਨੀ ਜਲਦੀ ਹੋ ਸਕੇ। ਆਹ ਟੈਂਡਰ ਲੱਗਦਾ ਲੱਗਦਾ ਜੀ 13 ਮਹੀਨੇ ਬੀਤ ਗਏ ਜੀ। ਇਹ ਕਿਉਂ ਨਹੀਂ ਵੀ ਪਹਿਲਾਂ ਲੱਗ ਜਾਂਦਾ ਤਾਂ ਬਰਸਾਤਾਂ ਤੋਂ ਪਹਿਲਾਂ ਜੀ ਆਹ ਸਫਾਈ ਹੋ ਜਾਂਦੀ। ਰਾਈਜ਼ਿੰਗ ਲੇਨ ਤਾਂ ਹੁਣ ਟੁੱਟੀ ਆ, ਮੰਨ ਲਓ ਹੁਣ ਟੁੱਟ ਗਈ, ਉਹਦੇ ਨਾਲ ਤਾਂ ਕੰਮ ਡਬਲ ਹੋ ਗਿਆ ਆਪਣਾ। ਜੇ ਇਹ ਸਾਫ ਸਫਾਈਆ ਕਰਕੇ ਆਪਾਂ ਕੰਮ ਚਲਾ ਲੈਂਦੇ ਤੇ ਕੰਮ ਹੋ ਸਕਦਾ ਹੈ ਸਮੂਥਲੀ ਚੱਲਦਾ ਰਹਿੰਦਾ ਕੰਮ ਆਪਣਾ। ਪਰ ਹੁਣ ਗਵਰਨਮੈਂਟ ਨੂੰ ਅਪੀਲ ਕਰਦੇ ਆ, ਬੇਨਤੀ ਕਰਦੇ ਆ, ਜਲਦ ਤੋਂ ਜਲਦ ਰਾਈਜ਼ਿੰਗ ਲੇਨ ਦੀ ਰਿਪੇਅਰ ਦਾ ਕੰਮ ਚਲਾ ਰਹੇ ਹੋ ਜਾਂ ਬਦਲਾ ਰਹੇ ਹੋ, ਜਲਦ ਤੋਂ ਜਲਦ ਕਰਵਾ ਕੇ ਇਸ ਨੂੰ ਸਮੱਸਿਆ ਤੋਂ, ਇੰਨੇ ਨੂੰ ਟੈਂਡਰ ਲੱਗ ਜਾਣਾ ਜੀ।
ਨਹੀਂ, ਤੁਸੀਂ ਇਹਦੇ ਸੰਬੰਧੀ ਕੋਈ ਟੈਂਡਰ ਲਾਇਆ?
ਟੈਂਡਰ ਲੱਗਿਆ ਜੀ ਹੁਣ।
ਅਖੀਰ ਤੇ ਦੁਬਾਰਾ ਫੇਰ 114 ਕਰੋੜ ਦਾ ਲਾਇਆ, 1 ਕਰੋੜ 14 ਲੱਖ ਦਾ ਲਾਇਆ ਟੈਂਡਰ ਜੀ।
ਇਹ ਹੁਣ ਸਰਕਾਰ ਨੇ ਲਾਇਆ ਕਿ ਜਨਾਬ ਨੇ ਲਾਇਆ ਜੀ?
ਨਗਰ ਕੌਂਸਲ ਵੱਲੋਂ ਹੀ ਲੱਗਿਆ ਜੀ।
ਸਰਕਾਰ ਦੀ ਉਹਦੇ 'ਚ ਕੋਈ ਹੈਗੀ ਜੀ ਭਾਗੀਦਾਰੀ?
ਸਰਕਾਰ ਤਾਂ ਜੀ ਹੁਣ ਉਹ ਕਹਿੰਦੇ ਆ ਵੀ ਸਾਡਾ ਮੰਤਰੀ ਆਇਆ ਸੀ, ਉਹਨੇ ਲਵਾਤਾ, ਤੇ ਉਦੋਂ ਪਹਿਲਾਂ ਮੰਤਰੀ ਦੇ ਆਉਣ ਤੋਂ ਪਹਿਲਾਂ ਇਹ ਕਾਰਵਾਈ ਹੋ ਚੁੱਕੀ ਸੀ।
ਫਿਰ ਤੁਸੀਂ ਮੰਗ ਪੱਤਰ ਕਿਉਂ ਦਿੱਤਾ ਜੀ ਮੰਤਰੀ ਸਾਹਿਬ ਨੂੰ? ਫਿਰ ਪੈਸੇ ਕਿਉਂ ਮੰਗੇ ਜੀ ਮੰਤਰੀ ਸਾਹਿਬ ਤੋਂ?
ਕੋਈ ਪੈਸੇ ਨਹੀਂ ਮੰਗੇ ਜੀ, ਅਸੀਂ ਸਮੱਸਿਆ ਦਾ ਹੱਲ ਕਰਾਉਣ ਲਈ ਜਲਦ ਤੋਂ ਜਲਦ। ਉਦੋਂ ਰਾਈਜ਼ਿੰਗ ਲੇਨ ਟੁੱਟ ਚੁੱਕੀ ਸੀ, ਉਦੋਂ ਰਾਈਜ਼ਿੰਗ ਲੇਨ ਟੁੱਟ ਚੁੱਕੀ ਸੀ ਵੀ ਉਹਦਾ ਕੰਮ ਵੀ ਕਰਵਾਓ।
ਨਹੀਂ,
ਸਫਾਈ ਦਾ ਟੈਂਡਰ ਅਸੀਂ ਕਿਹਾ ਲਾ ਚੁੱਕੇ ਹਾਂ ਅਸੀਂ।
ਮੰਤਰੀ ਸਾਹਿਬ ਨੇ ਤੁਹਾਨੂੰ ਕੀ ਭਰੋਸਾ ਦਿੱਤਾ ਸੀਗਾ?
ਉਹਨਾਂ ਨੇ ਕਿਹਾ ਵੀ ਜਲਦ ਤੋਂ ਜਲਦ ਕਾਰਵਾਈ ਹੋਊਗੀ ਜੀ ਸਾਨੂੰ।
ਜੇ ਪਾਣੀ ਖੜਾ ਜੀ।
ਹਾਂਜੀ।
ਅਗਲਾ ਕਦਮ ਕੀ ਰਹੇਗਾ ਜੇ ਤੁਸੀਂ ਐਸੇ
ਜੇ ਨਾ ਹੋਇਆ ਜੀ, ਅਸੀਂ ਇੱਥੇ 15 ਐਮਸੀ ਹਾਂ ਜੀ, ਅਸੀਂ ਲੋਕਾਂ ਦਾ ਸਹਿਯੋਗ ਲੈ ਕੇ ਅਸੀਂ ਲੋਕਾਂ ਲਈ ਅਸੀਂ ਇੱਥੇ ਹੀ ਰਹਿਣਾ ਹੈ।
ਹਜੇ ਵੀ ਲੋਕਾਂ ਦੇ ਸਹਿਯੋਗ ਨਾਲ ਹੀ ਕਰੇਂਗੇ ਜੀ, ਆਪ ਕੁਝ ਨਹੀਂ ਕਰਦੇ ਜੀ?
ਲੋਕਾਂ ਦੇ ਸਹਿਯੋਗ ਤੋਂ ਬਗੈਰ ਬੰਦਾ ਕੁਝ ਨਹੀਂ, ਆਪ ਵੱਡਾ ਨਹੀਂ ਹੁੰਦਾ ਜੀ।
ਚੱਲੀ ਚੱਲੋ ਜੀ।
ਹਾਂ, ਆਪ ਵੱਡਾ ਨਹੀਂ ਹੁੰਦਾ ਗਾ, ਲੋਕਾਂ ਦੇ ਸਹਿਯੋਗ ਨਾਲ ਹੀ ਹੁੰਦਾ ਜੀ। ਲੋਕ ਹੀ ਤੰਗ ਹੈ।
ਤੁਸੀਂ ਵੀ ਤੰਗ ਜੀ?
ਤੇ ਅਸੀਂ ਉਦੋਂ ਵੱਧ ਤੰਗ ਹੈ ਜੀ।
ਹੁਣ ਤੁਸੀਂ ਜਿਮਨੀ ਚੋਣਾਂ ਆ ਗਈਆਂ ਜੀ, ਹੁਣ ਜਿਵੇਂ ਪ੍ਰੋਬਲਮ ਲੋਕਾਂ ਦੀ ਸਮੱਸਿਆ ਹੈਗੀ ਆ, ਵੋਟਾਂ ਮੰਗਣ ਜਾਏਂਗੇ, ਫਿਰ ਐਸੇ ਹਾਲਾਤ 'ਚ ਵੋਟਾਂ ਮੰਗੇਂਗੇ ਲੋਕਾਂ ਤੋਂ ਜੀ?
ਜ਼ਰੂਰ ਮੰਗਾਂਗੇ ਜੀ ਵੋਟਾਂ, ਜ਼ਰੂਰ।
ਉਮੀਦ ਕਰਦੇ ਹੋ ਕਿ ਲੋਕ ਤੁਹਾਨੂੰ ਵੋਟਾਂ ਪਾਣਗੇ?
ਲੋਕਾਂ ਨੂੰ ਪਤਾ ਹੀ, ਪਤਾ ਕੀ ਹੈ ਜੀ, ਲੋਕਾਂ ਦੀ ਸੱਚਾਈ ਦੱਸਣ ਦੇ ਮਾਰੇ ਹੀ ਲੋਕਾਂ ਨੂੰ ਪਤਾ ਤਾਂ ਲੱਗੇ ਨਾ ਜੀ, ਕੌਣ ਉਹਨਾਂ ਲਈ ਤੁਰਦਾ ਫਿਰਦਾ ਹੈ, ਕੌਣ ਉਹਨਾਂ ਦਾ ਕੰਮ ਕਰਦਾ ਫਿਰਦਾ ਹੈ, ਕੌਣ ਉਹਨਾਂ ਨੂੰ ਗੰਦੇ ਪਾਣੀ 'ਚ ਲਈ ਫਿਰਦਾ ਹੈ। ਇਹ ਲੋਕਾਂ ਦੀ ਸੱਚਾਈ ਹੈ ਜੀ। ਲੋਕ ਸਾਨੂੰ ਚੰਗਾ ਸਮਝਣਗੇ, ਸਾਨੂੰ ਵੋਟ ਜ਼ਰੂਰ ਪਾਉਣਗੇ। ਜੇ ਅਸੀਂ ਨਾ ਕੁਝ ਕਰਾਂਗੇ ਤਾਂ ਲੋਕ ਕਹਿਣਗੇ ਪਰਾਂ ਭੱਜ ਜਾ, ਭਜਾ ਦੇਣਗੇ ਸਾਨੂੰ ਜੀ। ਇਹਦੇ 'ਚ ਕੀ ਹੈ? ਜਿਹੜਾ ਬੰਦਾ ਕੰਮ ਕਰੂਗਾ ਜੀ, ਜਿਹੜਾ ਨਾ ਕਰੂਗਾ, ਲੋਕਾਂ ਨੇ ਉਸੇ ਤਰੀਕੇ ਨਾਲ ਹੀ ਟਰੀਟ ਕਰਨਾ ਜੀ।
ਆਪਣੇ ਐਮਪੀ ਸਾਹਿਬ ਰਾਜਾ ਵੜਿੰਗ ਜੀ ਚਾਹਣ ਤਾਂ ਇਹ ਆਪਦੇ ਫੰਡ ਦੇ ਵਿੱਚੋਂ ਪੈਸਾ ਦੇ ਕੇ ਵੀ ਕੰਮ ਕਰਵਾ ਸਕਦੇ, ਕੀ ਇਹ ਜਾਇਜ਼ ਹੈ ਜੀ?
15 ਕਰੋੜ ਰੁਪਈਆ ਤਾਂ ਜੀ ਅਜੇ ਸ਼ੁਰੂਆਤ ਹੋਈ, ਉਹਨਾਂ ਨੂੰ 15 ਕਰੋੜ ਰੁਪਈਆ ਨਾਲ ਦੀ ਨਾਲ ਨਹੀਂ ਮਿਲ ਸਕਦਾ।
ਕੁਛ ਤਾਂ ਦੇ ਕੇ ਕਰਵਾ ਸਕਦੇ ਸੀ ਜੀ।
ਕੁਛ
ਕੁਛ ਅਮਾਉਂਟ ਦੇ ਕੇ ਵੀ ਕਰਵਾ ਸਕਦੇ ਸੀ, ਕੋਈ ਤਾਂ ਲੋਕਾਂ ਨੂੰ ਨਿਜਾਤ ਮਿਲ ਸਕਦੀ।
ਉਹ ਤੁਸੀਂ ਤੁਸੀਂ, ਹਾਂ, ਬਿਲਕੁਲ ਮਿਲ ਸਕਦੀ ਹੈ ਜੀ।
ਫਿਰ ਮੈਜੋਰਟੀ ਸੀ, ਤੁਸੀਂ ਕਹਿ ਕੇ ਕਰਵਾ ਵੀ ਸਕਦੇ।
ਵੜਿੰਗ ਸਾਹਿਬ ਨਹੀਂ, ਕਰਵਾਵਾਂਗੇ ਜੀ, ਅਸੀਂ ਆਪਦੇ ਐਫਰਟ ਕਰ ਰਹੇ ਹਾਂ ਜੀ। ਵੜਿੰਗ ਸਾਹਿਬ ਆਪਦੇ ਲੈਵਲ ਤੇ ਗੱਲਾਂ ਚੰਡੀਗੜ੍ਹ ਕਰ ਰਹੇ, ਜਿੰਨੀ ਜਲਦੀ ਹੋ ਗਈ ਉਹਨਾਂ ਨੂੰ।
ਗੱਲਾਂ ਹੀ ਕਰ ਰਹੇ ਆ ਜੀ, ਕੰਮ
ਨਹੀਂ, ਹਾਂ, ਠੀਕ ਹੈ ਜੀ। ਜਿੰਦਲ ਸਾਹਿਬ, ਗੱਲਾਂ ਕਰਨੀਆਂ ਤੇ ਕੰਮ ਕਰਾਉਣਾ, ਅੱਜ ਤੱਕ ਕਿਹਨੇ ਕੰਮ ਕਰਵਾਏ ਹੈ, ਇਹ ਵੀ ਤੁਸੀਂ ਦੇਖ ਲਓ। ਜੇ ਕੰਮ ਕਰਵਾਏ ਹੈ ਤਾਂ ਅੱਜ ਜਿੱਤ ਕੇ ਐਮਪੀ ਬਣੇ ਆ, ਜਿੱਤ ਕੇ ਐਮਐਲਏ ਗਿੱਦੜਬਾਹਾ ਦੇ ਲੋਕਾਂ ਨੇ ਬਣਾਤਾ ਤੀਸਰੀ ਵਾਰ। ਜੇ ਕੰਮ ਕਰਵਾਏ ਸੀਗੇ ਤਾਂ ਤੀਸਰੀ ਵਾਰ ਜਿਤਵਾਤਾ, ਨਹੀਂ ਤਾਂ ਸਾਰੇ ਦੇ ਸਾਰੇ ਮਾਲਵੇ ਦੇ ਵਿੱਚ ਜਿੱਤਿਆ ਕੌਣ ਹੈ ਜੀ ਬੰਦਾ? ਇੱਕ ਵੀ ਬੰਦਾ ਨਹੀਂ ਜਿੱਤਿਆ। ਵੜਿੰਗ ਸਾਹਿਬ ਜਿੱਤੇ ਤੇ ਲੋਕਾਂ ਦੇ ਵਿੱਚ ਕੰਮ ਕਰਦੇ, ਲੋਕਾਂ ਦੇ ਵਿੱਚ ਰਹਿੰਦੇ ਸੀਗੇ ਤਾਂ ਤਾਂ ਹੀ ਜਿੱਤੇ ਆ ਜੀ।
ਸੀ।
ਤੁਹਾਡਾ ਬਹੁਤ ਧੰਨਵਾਦ ਕਰਦਾ ਤੁਸੀਂ ਆਏ ਸਾਰੇ, ਪਰ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਹਾਂ ਲੀਡਰਾਂ ਨੂੰ ਵੀ ਇਹ ਕਿਸੇ ਦਾ ਸਿਆਸਤ ਕਰਨ ਦਾ ਟਾਈਮ ਨਹੀਂ ਹੈ, ਇਹ ਆਪਣਾ ਲੋਕਾਂ ਦਾ ਸਵਾਰਨ ਦਾ ਟਾਈਮ ਹੈ। ਇਲੈਕਸ਼ਨ ਤਾਂ ਆਉਂਦੇ ਰਹਿਣਗੇ, ਜਾਂਦੇ ਰਹਿਣਗੇ। ਅੱਗੇ ਹੋ ਕੇ ਸਾਨੂੰ ਜਿੱਥੇ ਲੋੜ ਹੈ ਸਾਨੂੰ ਲੈ ਕੇ ਜਾਓ। ਸਾਡੇ ਤੋਂ ਕੋਈ ਕੰਮ ਕਰਵਾਉਣਾ ਹੈ ਨਗਰ ਕੌਂਸਲ ਤੋਂ, ਅਸੀਂ ਕਰਨ ਨੂੰ ਤਿਆਰ ਬੈਠੇ ਹਾਂ ਅਸੀਂ। ਜੇ ਸਰਕਾਰ ਹੈ ਤੁਹਾਡੀ ਸਰਕਾਰ, ਕੋਈ ਵੀ ਪਾਰਟੀ, ਸਾਰਿਆਂ ਨੇ ਪਹਿਲਾਂ ਵੋਟਾਂ ਬਾਅਦ ਚ ਗਿਣੋ, ਪਹਿਲਾਂ ਬੰਦਿਆਂ ਦੀਆਂ ਸਮੱਸਿਆ ਨੂੰ ਚੈੱਕ ਕਰੋ ਵੀ ਕਿੱਥੇ ਆਪਾਂ ਗਲਤ ਹੈ, ਕਿੱਥੇ ਆਪਣਾ ਕੰਮ ਨਹੀਂ ਹੋ ਰਿਹਾ, ਉਸ ਨੂੰ ਕੰਮ ਕਰਵਾਉਣ ਲਈ ਆਪਾਂ ਅੱਗੇ ਆਈਏ ਸਾਰੇ ਬੰਦੇ। ਕੋਈ ਬੰਦਾ ਇੱਕ ਨਹੀਂ ਕਰ ਸਕਦਾਗਾ ਤਾਂ ਦੂਜੇ ਬੰਦੇ ਨੂੰ ਨਾਲ ਲੈ ਲੇ। ਮੇਰੀ ਹੱਥ ਜੋੜ ਕੇ ਅਪੀਲ ਹੈ ਸਾਰਿਆਂ ਨੂੰ ਵੀ ਸਿਆਸਤ ਕਰਨੀ ਹੈ, ਇਲੈਕਸ਼ਨ 'ਚ ਸਿਆਸਤ ਕਰਾਂਗੇ ਵੀ ਤੂੰ ਕੰਮ ਕਰਵਾਇਆ ਕਿ ਨਹੀਂ ਕਰਵਾਇਆ, ਤੂੰ ਕੀ ਕਰਦਾ, ਤੂੰ ਗਲਤ ਹੈ, ਤੂੰ ਸਹੀ ਹੈ, ਉਦੋਂ ਸਿਆਸਤ ਕਰ ਲਿਓ। ਹੁਣ ਸਿਆਸਤ ਨਾ ਕਰੋ, ਮੇਰੀ ਬੇਨਤੀ ਹੈ। ਲੋਕ ਤਰਾਹੇ ਤਰਾਹੇ ਕਰੀ ਜਾਂਦੇ ਆ, ਲੋਕ ਮਰ ਰਹੇ ਆ ਰੋਜ਼।
ਪ੍ਰਧਾਨ ਜੀ, ਹੁਣ ਵੀ ਤਾਂ ਜਿਮਨੀ ਚੋਣਾਂ ਹੀ ਆ, ਹੁਣ ਵੀ ਸਿਆਸਤ ਹੀ ਹੋ ਰਹੀ ਹੈ।
ਅਸੀਂ ਤਾਂ ਜੀ ਬਹੁਤ ਚਿਰ ਦੇ ਪਿੱਟ ਰਹੇ ਆ ਜੀ ਵੀ ਸਾਡਾ ਕੰਮ ਹੋ ਜੇ, ਸਾਡਾ ਕੰਮ ਹੋ ਜੇ, ਬਹੁਤ ਚਿਰ ਦੇ ਪਿੱਟ ਰਹੇ ਆ। ਕਾਹਦੀ ਸਿਆਸਤ ਹੈ ਇਹਦੇ 'ਚ? ਜਿੰਦਲ ਸਾਹਿਬ, ਜਿੰਦਲ ਸਾਹਿਬ ਚੰਡੀਗੜ੍ਹ ਜਾ ਕੇ ਆਏ, ਦੋ ਵਾਰ ਜਾ ਆਏ, ਹੁਣ ਮੰਤਰੀ ਸਾਹਿਬ ਆਏ, ਉਹਨਾਂ ਨੂੰ ਵੀ ਮਿੰਨਤ ਕਰਨ ਕੌਣ ਜਾਂਦਾ ਜੀ?
ਪਿੱਟੇ ਕਿੱਥੇ ਜਨਾਬ? ਤੁਸੀਂ ਉਦੋਂ ਤੋਂ ਵੀ ਪ੍ਰੈਸ ਕਾਨਫਰੰਸ ਕਰਨੀ।
ਅਸੀਂ ਨਾ ਜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜੀ ਜਦੋਂ ਕੰਮ ਨਾ ਹੁੰਦਾ
2 ਸਾਲਾਂ ਬਾਅਦ ਹੀ ਕੀਤੀ ਹੈ ਨਾ ਜੀ।
2 ਸਾਲ, 1.5 ਸਾਲ, 1.5 ਸਾਲ।
ਪਹਿਲਾਂ ਨਹੀਂ ਕੀਤੀ, ਮੇਰਾ ਕਹਿਣ ਦਾ ਮੇਨ
ਮੇਰੀ ਗੱਲ ਸੁਣੋ ਜੀ, ਪ੍ਰੈਸ ਕਾਨਫਰੰਸ ਤਾਂ ਕਰ ਰਹੇ ਆ ਜਦੋਂ ਇਹ ਕਹਿ ਰਹੇ ਆ ਵੀ ਤੁਸੀਂ ਪੈਸੇ ਨਹੀਂ ਵਰਤ ਰਹੇ। ਪ੍ਰੈਸ ਕਾਨਫਰੰਸ ਕਰਨ ਦਾ ਮੇਰਾ ਮਤਲਬ ਤੁਸੀਂ ਪੈਸੇ ਨਹੀਂ ਵਰਤ ਰਹੇ। ਪੈਸੇ ਆ ਤੁਹਾਨੂੰ ਮੈਂ ਸਾਰਿਆਂ ਨੂੰ ਆਹ ਦਿੰਦਾ ਜੀ, ਸਾਰਿਆਂ ਨੂੰ ਵੀ ਕਿੱਥੇ ਕਿੱਥੇ ਅਸੀਂ ਟੈਂਡਰ ਪਾਏ ਆ, ਕਿੱਥੇ ਕਿੱਥੇ ਅਸੀਂ ਪੈਸੇ ਲਾਉਣ ਦੇ ਆਹ ਮਤੇ ਪਾਏ ਹੋਏ ਆ ਵੀ ਸਾਡੇ ਮੈਨੂੰ ਲੱਗਦਾ ਹੈ ਡਸਟਬਿਨ 'ਚ ਸਿੱਟ ਦਿੱਤੇ ਜਾਂਦੇ ਸੀ। ਅਸੀਂ ਫਿਰ ਵੀ ਬਹੁਤ ਮਿੰਨਤ ਤਰਲੇ ਕਰਕੇ ਕੋਈ ਨਾ ਕੋਈ ਟੈਂਡਰ ਲੱਗ ਜੇ, ਲੱਗ ਜੇ ਵੀ ਲੋਕਾਂ ਦਾ ਭਲਾ ਹੋ ਜੇ, ਕੋਈ ਅਸੀਂ ਘਰੇ ਨਹੀਂ ਲੈ ਕੇ ਜਾਣੇ ਕਿਸੇ ਨੇ ਪੈਸੇ। ਇਸ ਗੱਲ ਕਰਕੇ ਅਸੀਂ ਮਿੰਨਤ ਤਰਲਾ ਕਰਦੇ ਫਿਰਦੇ ਰਹਿੰਦੇ ਹਾਂ ਵੀ ਲੋਕਾਂ ਦਾ ਕੰਮ ਕਰਾਉਣਾ ਅਸੀਂ, ਨਾ ਕਿ ਆਪਦਾ ਕੋਈ ਕੰਮ ਕਰਾਉਣਾ। ਤੇ ਮੇਰੀ ਅਪੀਲ ਹੈ, ਸਿਆਸਤ ਛੱਡ ਕੇ ਮਸਲਾ ਹੱਲ ਕਰੀਏ ਕਿਸ ਤਰੀਕੇ ਨਾਲ ਹੁੰਦਾ। ਜੇ ਤੁਸੀਂ ਧਰਨੇ ਲਵਾ ਕੇ ਜਾਂ ਕੋਈ ਰੌਲਾ ਪਵਾ ਕੇ ਮਸਲੇ ਹੱਲ, ਸਰਕਾਰ ਨੂੰ ਮੈਂ ਬੇਨਤੀ ਕਰਨਾ, ਜੇ ਐਂ ਕਰਾਉਣਾ ਹੈ ਤਾਂ ਸਾਰਾ ਸ਼ਹਿਰ ਔਖਾ ਹੈ, ਸਾਰਾ ਸ਼ਹਿਰ ਬਹਿ ਜਾਊਗਾ ਇਸ ਕੰਮ ਨੂੰ ਤਾਂ। ਪਰ ਮੈਂ ਨਹੀਂ ਚਾਹੁੰਦਾ ਕਿ ਉਦੋਂ ਪਹਿਲਾਂ ਮਸਲਾ ਹੱਲ ਹੋ ਜੇ ਤਾਂ ਜੋ ਵੀ ਲੋਕ ਸੌਖੇ ਹੋ ਜਾਣ। ਬਹੁਤ ਤੰਗ ਹੈ ਲੋਕ।
ਕੀ ਇਹ ਸਰਕਾਰ ਨੂੰ ਚੇਤਾਵਨੀ ਹੈ ਜੀ ਤੁਹਾਡੀ ਡਾਇਰੈਕਟ ਵੀ ਨਹੀਂ ਤਾਂ ਲੋਕ ਧਰਨੇ ਤੇ ਬੈਠਣਗੇ ਜਾਂ ਇਸ ਤਰ੍ਹਾਂ ਹੁਣ ਲੋਕਾਂ ਦਾ ਇਹ ਹੋਊ ਜਿਮਨੀ ਚੋਣਾਂ?
ਮੈਂ ਅਪੀਲ ਕਰੂੰਗਾ ਜੀ ਲੋਕਾਂ ਨੂੰ ਵੀ ਆਓ ਬੈਠੀਏ, ਵੀ ਮਸਲਾ ਹੱਲ ਕਰੀਏ, ਕਿਉਂ ਮੈਂ ਲੋਕਾਂ ਦਾ ਬਣਾਇਆ ਹੋਇਆ।
ਲੋਕਾਂ ਨੂੰ ਮੈਂ ਕਹੂੰਗਾ ਵੀ ਆਓ ਬੈਠੀਏ, ਨਹੀਂ ਮਸਲਾ ਹੱਲ ਹੋ ਰਿਹਾ ਤਾਂ ਆਪਾਂ ਧਰਨਾ ਲਾਉਣੇ ਆ। ਸਾਰਿਆਂ ਨਾਲੋਂ ਪਹਿਲਾਂ ਅਸੀਂ ਬੈਠਾਂਗੇ 15 ਜਣੇ, ਉਦੋਂ ਮਗਰੋਂ ਲੋਕਾਂ ਨੂੰ ਅਪੀਲ ਕਰਾਂਗੇ ਵੀ ਆ ਜਾਓ, ਤੁਸੀਂ ਵੀ ਬੈਠੋ ਸਾਡੇ ਨਾਲ। ਸਿਆਸਤ ਕਰਨੀ ਲੋਕਾਂ ਦੇ, ਆਪ ਦੇ ਬੰਦਿਆਂ ਨਾਲ ਸਿਆਸਤ ਨਹੀਂ ਕਰੀਦੀ। ਨਾਟ ਮਰਨਾ ਮਨਜ਼ੂਰ ਹੈ ਲੋਕਾਂ ਦੇ ਨਾਲ, ਗਿੱਦੜਬਾਹੇ ਵਾਲੇ ਬੰਦਿਆਂ ਨਾਲ ਕਦੇ ਜ਼ਿੰਦਗੀ 'ਚ ਸਿਆਸਤ ਨਹੀਂ ਕਰਾਂਗੇ। ਮਰਨਾ ਮਨਜ਼ੂਰ ਹੈ ਇਸ ਗੱਲੋਂ, ਕੋਈ ਗਲਤ ਗੱਲ ਨਹੀਂ ਕਰਾਂਗੇ। ਜਿਨ੍ਹਾਂ ਨੇ ਬਣਾਇਆ, ਜਿਨ੍ਹਾਂ ਦੇ ਸਿਰ ਤੇ, ਜਿਨ੍ਹਾਂ ਦੇ ਵਿੱਚ ਰਹਿ ਕੇ, ਜਿਨ੍ਹਾਂ ਦੇ ਹੱਥਾਂ 'ਚ ਵੱਡੇ ਹੋਏ ਹੈ, ਜਿਨ੍ਹਾਂ ਦੇ ਮਾਵਾਂ ਦੇ ਆਸ਼ੀਰਵਾਦ ਨਾਲ ਇੱਥੇ ਰਹਿ ਰਹੇ ਹੈ, ਉਹਨਾਂ ਨਾਲ ਸਿਆਸਤ ਕਰੂੰਗਾ ਮੈਂ।
ਪਰ ਹੋਈ ਤਾਂ ਜਾ ਰਹੀ ਹੈ ਨਾ ਜੀ ਕਿਤੇ ਨਾ ਕਿਤੇ, ਤੁਸੀਂ ਇਹ ਤਾਂ ਮੰਨਦੇ ਹੋ ਨਾ?
ਦੇਖੋ ਜੀ, ਜਿਹੜਾ ਸਿਆਸਤ ਕਰਦਾ ਹੈ, ਉਹ ਸਿਆਸਤ ਦੇ ਪੱਲੇ ਕੁਝ ਨਹੀਂ ਪੈਂਦਾ ਹੁੰਦਾ ਜੀ। ਜ਼ਿੰਦਗੀ 'ਚ ਪਿਆ ਕਿਤੇ ਕਿਸੇ ਦੇ ਪੱਲੇ? ਸਿਆਸਤ ਆਪਦੇ ਬੰਦਿਆਂ ਨਾਲ ਨਹੀਂ ਹੁੰਦੀ। ਆਪਦੇ ਆਪਦੇ ਆਰਗੂਮੈਂਟ ਪੇਸ਼ ਕਰੋ, ਲੋਕਾਂ ਨੂੰ ਦੱਸੋ ਵੀ ਅਸੀਂ ਆਹ ਕਰਦੇ ਰਹੇ ਹਾਂ, ਆਹ ਕਰਦੇ ਰਹੇ ਹਾਂ। ਲੋਕ ਬਹੁਤ ਸਿਆਣੇ ਐ, ਉਹ ਵੋਟ ਉਸ ਨੂੰ ਪਾ ਦੇਣਗੇ। ਪਿਛਲੇ ਹਾਲਾਤਾਂ ਨੂੰ ਦੇਖ ਲਓ ਜੀ, ਐਮਪੀ ਦੇ ਇਲੈਕਸ਼ਨ ਟੱਪੇ ਐ, ਕਿਹਨੂੰ ਵੋਟਾਂ ਪੈ ਗਈਆਂ, ਇਹ ਤੁਸੀਂ ਪੜਤਾਲ ਕਰ ਲਓ। ਜੇ ਅਸੀਂ ਕੁਝ ਕਰਦੇ ਆਂ ਤਾਂ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਸੱਤ ਸੀਟਾਂ ਆਈਆਂ ਜੀ ਐਮਪੀ ਦੀਆਂ ਸਾਨੂੰ। ਜੇ ਕੁਝ ਕਰਦੇ ਆਂ ਤਾਂ, ਜੇ ਲੋਕਾਂ ਦੇ ਵਿੱਚ ਰਹਿੰਦੇ ਆਂ, ਲੋਕਾਂ ਨਾਲ ਦਗਾ ਨਹੀਂ ਕਮਾਉਂਦੇ ਅਸੀਂ, ਗਲਤ ਗੱਲਾਂ ਨਹੀਂ ਕਰਦੇ। ਸਰਕਾਰ ਦੇ 2.5 ਸਾਲ ਬੀਤਣ ਦੇ ਬਾਵਜੂਦ ਵੀ ਤਿੰਨ ਸੀਟਾਂ ਆਈਆਂ, ਤੁਸੀਂ ਚੈੱਕ ਕਰ ਲਓ। ਕਿਉਂ? ਲੋਕ ਨਿਰਾਸ਼। ਪਰ ਅਸੀਂ ਕਹਿੰਦੇ ਆ ਵੀ ਯਾਰ ਆਹ ਬਾਹਲਾ ਲੈਵਲ ਲੋ ਹੈ, ਇਸ ਗੱਲ ਤੇ ਸਿਆਸਤ ਕਰਨੀ ਸੀਵਰੇਜ ਦੇ ਉੱਤੇ ਬਹੁਤ ਲੋ ਹੈ ਕੰਮ, ਨਾ ਕਰੋ ਯਾਰ, ਮਸਲਾ ਹੱਲ ਕਰਵਾ ਦਿਓ ਮੇਰੇ ਗਿੱਦੜਬਾਹਾ ਦਾ। ਜਿੱਥੇ ਮਰਜ਼ੀ ਸਾਨੂੰ ਤਾਂ ਬਹਾ ਲਓ, ਅਸੀਂ ਤਾਂ ਉੱਥੇ ਬੈਠਣ ਨੂੰ ਤਿਆਰ। ਅਪੀਲ ਕਰਦਾ ਮੈਂ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੂੰ ਵੀ ਤੁਸੀਂ ਪਹਿਲ ਦੇ ਆਧਾਰ ਤੇ ਇਹ ਸਾਡਾ ਹੁਣ ਜਿਮਨੀ ਚੋਣ ਹੈ ਜੀ, ਤੇ ਕਰ ਦਿਓ ਜੀ ਸਾਡਾ ਮਸਲਾ।